20 ਅਗਸਤ ਨੂੰ ਪਿੰਡ ਰਾਜੋਵਾਲ ਦੇ ਵਿੱਚ ਬਾਬਾ ਮੋਤੀਆਂ ਵਾਲੀ ਸਰਕਾਰ ਦੇ ਮੇਲੇ ਦੇ ਉੱਤੇ ਛਿੰਝ ਪੈਣੀ ਆ ਤੇ ਪਹਿਲਵਾਨਾਂ ਦੀ ਟੱਕਰ ਹੋਣੀ ਆ। ਤਾਂ ਮੈਂ ਗੱਲ ਅਰਜ਼ ਕਰਦਾ, ਬਾਬਾ ਮੋਤੀਆਂ ਵਾਲੀ ਸਰਕਾਰ, ਰਾਜੋਵਾਲ ਵਿੱਚ ਸ਼ਾਹੀ ਦਰਬਾਰ, ਲੋਕ ਸਭ ਨੇ ਮੁਰਾਦਾਂ ਲੈਂਦੇ ਰਾਜੋਵਾਲ ਛਿੰਝ ਮੇਲੇ ਤੇ। ਤੁਸੀਂ ਵੇਖਿਓ ਪਟਾਕੇ ਯਾਰੋ ਪੈਂਦੇ ਰਾਜੋਵਾਲ ਛਿੰਝ ਮੇਲੇ ਤੇ। ਧੁਲੇਤੇ ਵਾਲਾ ਭੋਲਾ ਕਾਸ਼ਨੀ ਕਮਾਲ, ਮਾਮੂਪੁਰ ਵਾਲਾ ਭੌਂਦੂ ਵਿਸ਼ਾਲ, ਜਿਵੇਂ ਝੋਟਿਆਂ ਦੇ ਨਾਲ ਝੋਟੇ ਖਹਿੰਦੇ ਰਾਜੋਵਾਲ ਛਿੰਝ ਮੇਲੇ ਤੇ। ਤੁਸੀਂ ਵੇਖਿਓ ਪਟਾਕੇ ਯਾਰੋ ਪੈਂਦੇ ਰਾਜੋਵਾਲ ਛਿੰਝ ਮੇਲੇ ਤੇ। ਧੁਲੇਤੇ ਵਾਲੇ ਗਾਮੇ ਨੇ ਗੋਡਾ ਯਾਰੋ ਵਾਹੁਣਾ, ਰਵੀ ਰੌਣੀ ਨਾਲ ਜਿਹਨੇ ਸਿੰਗ ਹੈ ਫਸਾਉਣਾ, ਜੈਲੀ ਦੌਲਤਪੁਰੀਏ ਹੁਣੀਂ ਕਹਿੰਦੇ ਰਾਜੋਵਾਲ ਛਿੰਝ ਮੇਲੇ ਤੇ। ਤੁਸੀਂ ਵੇਖਿਓ ਪਟਾਕੇ ਯਾਰੋ ਪੈਂਦੇ ਰਾਜੋਵਾਲ ਛਿੰਝ ਮੇਲੇ ਤੇ। ਤੁਸੀਂ ਵੇਖਿਓ ਪਟਾਕੇ ਯਾਰੋ ਪੈਂਦੇ ਰਾਜੋਵਾਲ ਛਿੰਝ ਮੇਲੇ ਤੇ।